ਆਗੁਰਜੀ ਦਾ ਖਾਲਸਾ ਬਾਯੁਰਜੀ ਦੀ ਫਤਿਹ ਸੋ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਚਰਨ ਛੋਪਾ ਪ੍ਰਾਪਤ ਬਟਾਲਾ ਤੋਂ 5 ਕਿਲੋਮੀਟਰ ਦੂਰ ਦੇ ਗੁਰਦੁਆਰਾ ਫਲਾਈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਾਤਾ ਸੁਲੱਖਣੀ ਦੇਵੀ ਜੀ ਨੂੰ ਜਦੋਂ ਬਟਾਲੇ ਵਿਆਹਣ ਵਾਸਤੇ ਆਏ ਸੀ ਕਿ ਉੱਥੋਂ ਸ੍ਰੀ ਗੁਰੂ ਨਾਨਕ ਦੇਵ ਜੀ ਸਵੇਰੇ ਤਰਕਸਾਰ ਸਹਿਰ ਕਰਦੇ ਕਰਦੇ ਐਸਥਾਨ ਤੇ ਪਹੁੰਚ ਗਏ ਸੀ ਉਹ ਤਸਵੀਰें ਤੁਹਾਨੂੰ ਦਿਖਾ ਦਾਂਗੇ ਗੁਰਦੁਆਰਾ ਫਲਾਈ ਸਾਹਿਬ ਬਟਾਲਾ ਤੋਂ ਕਰੀਬ 5 ਕਿਲੋਮੀਟਰ ਦੂਰੀ ਤੇ ਜਦੋਂ era ਫਲਾਈ ਸ੍ਰੀ ਗੁਰੂ ਨਾਨਕ ਦੇਵ ਜੀ ਨੇ ዳਤਨ ਜੇਰੀਏ ਫਲਾਈ ਦੀ ዳਤਨ ਜੇਰੀਏ ਅਤੇ ਗੱਡੀ ਸੀ ਤੇ ਅੱਜ ਅੱਜ ਹਜ਼ਾਰਾਂ ਦੀ ਨਹੀਂ ਲੱਖਾਂ ਦੀ ਤਦਾਰ ਦੇ ਵਿੱਚ ਸੰਕਾ ਜੇਰੀਆਂ ਨੇ ਅਤੇ ਨਤਮਸਤਕ ਹੁੰਦੀਆਂ ਨੇ ਤੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰਦੀਆਂ ਨੇ ਆਪਾਂ ਸੰਗਤਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ ਕਿਉਂਕਿ ਬੜੀ ਕਿਰਪਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਟਾਲਾ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਵਿਆਹ ਵਾਣ ਵਾਸਤੇ ਆਏ ਸੀ ਮਾਤਾ ਸੁਲੱਖਣੀ ਦੇਵੀ ਜੀ ਨੂੰ ਦੋਸਤੋ ਬਾਅਦ 5 ਕਿਲੋਮੀਟਰ ਦੂਰੀ ਤੇ ਆ ਗੁਰਦੁਆਰਾ ਖਲਾਈ ਸਾਹਿਬ ਉੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਲੋਕ ਜਰੇ ਨੇ ਇੱਥੇ ਨਤਮਸਤਕ ਹੋ ਰਹੇ ਨੇ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ ਆਪਾਂ ਗੱਲਬਾਤ ਵੀ ਕਰਾਂਗੇ ਸੰਗਤਾਂ ਤੇ ਪਹੁੰਚੀਆਂ ਨੇ ਕੀ ਉਹਨਾਂ ਦਾ ਕਹਿਣਾ ਹੈ ਗੱਲਬਾਤ ਕਰਦੇ ਹਾਂ ਬਬੇ ਸਸਕਲ ਦੀ ਸਸਕਲ ਕੀ ਨਾਮ ਦੇ ਇੰਦਰਜੀਤ ਕਿਹੋ ਹੈ ਸਰ ਗਾਧੀਆਂ ਨੂੰ ਆ ਸੋ ਕਿੱਦਾਂ ਦੇਖਦੇ ਹੋ ਤੁਸੀਂ ਬਾਬਾ ਜੀ ਦੀ ਕਿਰਪਾ ਇੱਥੇ ਵੀ ਹਜ਼ਾਰਾਂ ਦੀ ਨਹੀਂ ਲੱਖਾਂ ਦੀ ਤعداد ਦੇ ਵਿੱਚ ਸੰਤਾਂ ਪਹੁੰਚਦੀਆਂ ਨੇ ਨਮਸਤਕ ਹੁੰਦੀਆਂ ਨੇ ਤੇ ਗੁਰੂ ਸਾਹਿਬ ਦਾ ਅਸ਼ੀਰਵਾਦ ਪ੍ਰਾਪਤ ਕਰਦੇ ਕੀ ਕਹਿਣਾ ਚਾਹੀਦਾ ਜੀ ਇਹ ਤੋਂ ਕਹਿਣਾ ਕੀ ਹੈ ਤੇ ਬਾਬੇ ਦੀ ਕਿਰਪਾ ਧੰਨ ਧੰਨ ਬਾਬੇ ਨਾਨਕ ਦੇਵ ਜੀ ਦੀ ਇਹ ਕਿਰਪਾ ਸਦਕਾ ਇਹ ਬੜੇ ਚਿਰਾਂ ਤੋਂ ਇਹ ਮੇਲਾ ਚੱਲਦਾ ਆ ਰਿਹਾ ਜੀ ਬਹੁਤ ਦੁਨੀਆ ਨਮਸਤਕ ਹੁੰਦੀ ਹੈ ਬਹੁਤ ਦੂਰੋਂ ਦੂਰੋਂ ਲੋਕੀ ਮੱਥਾ ਟੇਕਣ ਆਉਂਦੇ ਸੀ ਜੀ ਇਹ ਆਂਦੀਆਂ ਦੇਣੀ ਹੈ ਜਿਹੜਾ ਮਤਲਬ ਕਿ ਹਰ ਬੰਦਾ ਇੱਥੇ ਨਮਸਤਕ ਹੁੰਦਾ ਆਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਸ੍ਰੀ ਗੁਰੂ ਅਰਣਕ ਦੇਵ ਜੀ ਮਾਤਾ ਸੁਲੱਖਣੀ ਦੇਵੀ ਜੀ ਨੂੰ ਵਿਆਹ ਨੂੰ ਵਾਸਤੇ ਬਟਾਲੇ ਪਹੁੰਚੇ ਸੀ। ਉਸ ਤੋਂ ਬਿਗ ਦੀ ਕਿਰਪਾ ਹੋ ਵੀ ਅੱਜ ਹਜ਼ਾਰਾਂ ਨਹੀਂ ਲੱਖਾਂ ਦੇ ਤعداد ਚ ਸੰਗਤ ਜਿਹੜੀ ਨਤਮਸਤਕ ਹੁੰਦੀ ਹੈ ਉਹਨਾਂ ਦਾ ਅਸ਼ੀਰਵਾਦ ਪ੍ਰਾਪਤ ਕਰਦੇ। ਜਰੂਰ ਜੀ ਇਹ ਤੇ ਆਪਣਾ ਸਿੱਖ ਇਤਿਹਾਸ ਦਾ ਬਹੁਤ ਵਧੀਆ ਕਾਤਨ ਕਰਦੇ ਕਰਦੇ ਇੱਥੇ ਆਏ ਤੇ ਆਪਣਾ ਇਹ ਜੋ ਵੀ ਅਫਲਾਈ ਸਾਹਿਬ ਦਾ ਰੁਕ ਲਗਾਇਆ ਤੇ ਜਿਹਨੂੰ ਅੱਜ ਤੱਕ ਦੁਨੀਆ ਪੂਜਦੀ ਹੈ ਨਮਸਤਕ ਹੁੰਦੀ ਹੈ। ਜੋ ਵੀ ਹੈ ਬਾਬੇ ਨਾਨਕ ਦਾ ਮੇਲਾ ਚੱਲਦਾ ਆ ਰਿਹਾ। ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਜੀ ਬਾਬੇ ਨਾਨਕ ਦੀ ਕਿਰਪਾ ਹੈ ਜੀ ਮਾਝੇ ਦੀ ਧਰਤੀ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਆਏ ਨੇ ਤੇ ਕਿਤੇ ਨਾ ਕਿਤੇ ਪਰਮਾਤਮਾ ਦੀ ਵੀ ਕਿਰਪਾ ਹੋਈ ਹੈ। ਸੋ ਆਪਾਂ ਅੱਥੂ ਦੇ ਜਿਹੜੇ ਗਰੰਥੀ ਸਿੰਘ ਹੈ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ ਹੈ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਗੁਰੂ ਰੂਪਿਆਰੀ ਸਾਧ ਸੰਗਤ ਜੀ ਅੱਜ ਆਪ ਜੀ ਇਸ ਅਸਥਾਨ ਦੇ ਦਰਸ਼ਕ ਦੇਦਾਰ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਫਲਾਈ ਸ਼ਹਿਰ ਸਤਿਗੁਰੂ ਨਾਨਕ ਸਾਹਿਬ ਜੀ ਦਾ ਪਾਵਨ ਪਵਿੱਤਰ ਅਸਥਾਨ ਹੈ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ 1544 ਫਿਕਰਮੀ ਸੰਮਤ ਨੂੰ ਸ਼੍ਰੀ ਸੁਲਤਾਨਪੁਰ ਲੋਧੀ ਤੋਂ ਬਰਾਤ ਦੇ ਸਹਦ ਸਾਜ ਵਜ ਕੇ ਬਟਾਲੇ ਦੀ ਧਰਤੀ ਤੇ ਜਗਤ ਮਾਤਾ ਸੁਲੱਖਣੀ ਜੀ ਨੂੰ ਵਿਆਹਣ ਵਾਸਤੇ ਆਏ ਸੀ ਤੋਂ ਉਸ ਤੋਂ ਦੂਸਰੇ ਦਿਨ ਸਤਿਗੁਰੂ ਗਰੀਬ ਨਿਵਾਜ ਪਾਤਸ਼ਾਹ ਮਹਾਰਾਜ ਇਸ ਅਸਥਾਨ ਤੇ ਕੁਝ ਸਾਧੂਆਂ ਨੂੰ ਦਰਸ਼ਨ ਦੇਦਾਰ ਦੇ ਕੇ ਨਿਹਾਲ ਕਰਨ ਵਾਸਤੇ ਪਹੁੰਚੇ ਨੇ ਪਰ ਮਹਾਰਾਜ ਜੀ ਸੁਸਵੇਰ ਦੇ ਸਮੇਂ ਇੱਥੇ ਪਹੁੰਚੇ ਸਨ ਉਸ ਵਕਤ ਸਤਿਗੁਰੂ ਜੀ ਮਹਾਰਾਜ ਫਲਾਈ ਦੀ ਦਾਤਨ ਕਰ ਰਹੇ ਸਨ ਉਹ ਦਾਤਨ ਮਹਾਰਾਜ ਜੀ ਨੇ ਇੱਥੇ ਗੱਡ ਦਿੱਤੀ ਸੀ ਜਿਹੜੀ ਵੱਡੀ ਫਲਾਈ ਦਾ ਸਰੂਪ ਧਾਰਨ ਕਰ ਗਈ ਹੈ ਔਰ ਇਸ ਲੰਬਾ ਸਮਾਂ ਸੰਗਤਾਂ ਇਥੋਂ ਨਗਰ ਦੀਆਂ ਆਪੇ ਸੇ ਜੋ ਕਰਕੇ ਸੇਵਾਵਾਂ ਕਰਦੀਆਂ ਰਹੀਆਂ ਤੇਰੇ ਸਮੇਂ ਨੇ ਕਰਵਟ ਲਈ ਤੇ ਅਚਲ ਸਾਹ ਵਾਲੇ ਸਥਾਨ ਤੇ ਸੰਤ ਬਾਬਾ ਬਸਤਾ ਸਿੰਘ ਜੀ ਕਾਰ ਸੇਵਾ ਵਾਲੇ ਮਹਾਂਪੁਰਸ਼ ਸੇਵਾਵਾ ਕਰਾ ਰਹੇ ਸੀ ਇਲਾਕੇ ਨੇ ਜਾ ਕੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਹੈ ਔਰ ਮਹਾਂਪੁਰਸ਼ਾਂ ਨੇ ਇੱਥੇ ਆ ਕੇ ਸੋ ਜਿਹੜੀ ਫਲਾਈ ਸਭ ਅਸਥਾਨ ਦੀ ਸੇਵਾ ਜਿਹੜੀ ਆਰੰਭ ਕਰਵਾਈ ਉਹਨਾਂ ਤੋਂ ਬਾਅਦ ਉਹਨਾਂ ਦੀ ਜਿਹੜੀ ਨਜ਼ਰ ਦਾ ਉਹਨਾਂ ਦੇ ਰਹਿਨੁਮਾਈ ਹੇਠ ਹੀ ਉਹਨਾਂ ਦੇ ਜਥੇ ਵਿੱਚ ਜਿਹੜੇ ਜਥੇਦਾਰ ਸੰਤ ਬਾਬਾ ਹਜੂਰਾ ਸਿੰਘ ਜੀ ਉਹਨਾਂ ਨੂੰ ਇਸ ਸਥਾਨ ਦੀ ਜਿਹੜੀ ਜ਼ਿੰਮੇਵਾਰੀ ਬਾਬਾ ਬਸਤਾ ਸਿੰਘ ਜੀ ਨੇ ਦਿੱਤੀ ਇਰਾ ਜਿੰਨਾ ਵੀ ਅੱਜ ਤੁਸੀਂ ਇੱਥੇ ਬਣਿਆ ਹੋਇਆ ਵਿਸ਼ਾਲ ਇਮਾਰਤ ਦਾ ਢਾਂਚਾ ਜਾਂ ਪਵਿੱਤਰ ਇਮਾਰਤ ਜਿਹੜੀ ਸਤਿਗੁਰੂ ਜੀ ਦੇ ਦਰਬਾਰ ਦੀ ਹੈ ਪ੍ਰਕਰਮਾ ਔਰ ਸਰੋਵਰ ਇਹ ਸਾਰਾ ਕੁਝ ਬਾਬਾ ਹਜੂਰਾ ਸਿੰਘ ਜੀ ਨੇ ਆਪਣੀ ਦੇਖਰੇਖ ਹੇਠ ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਕਰਵਾਇਆ ਔਰ ਉਦੋਂ ਤੋਂ ਇਹ ਇੱਥੇ ਪੱਕੀ ਮਰਿਆਦਾ ਰਹੀ ਹੈ ਵੀ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਪੁਰਬ ਤੋਂ ਅਗਲੇ ਦਿਨ અમૃત વેળા ਤੋਂ ਲੈ ਕੇ देर रात तक भारी जोड मेला સજਦਾ જે ਵਿੱਚ દીવાન ઓર ગુરુ કે ਲੰગર કા ટોટ વર્ત દેને જਿੱਥੇ આત્મિક ભોજન ઓર તન ਦਾ ભોજન દોમેટ ટોટ વર્તાયે ચાંદા ਹੁਣ ઓના ਤੋਂ ਬਾਅਦ ਬਾਬਾ ਹਜੂਰਾ ਸਿੰਘ ਜੀ ਤੋਂ ਬਾਅਦ ਬਾਬਾ ਦਲੇਰ ਸਿੰਘ ਜੀ ਜਿਹੜੇ ਹਨ ਉਹ ਇਸ સ્થાન ਦੀ સેવા ਨੂੰ ਨਿਭਾ ਰਹੇ ਨੇ ਜਿਹੜੇ بڑے ਪਿਆਰ ਸਤਕਾਰ ਦੇ ਨਾਲ ઓના ਤੋਂ ਬਾਅਦ ਸੰਗਤਾਂ ਦੇ ਇਲਾਕੇ ਦੇ ਸਾਰੇ સહયોગ ਦੇ ਨਾਲ સેવા માં ਕਰ ਰਹੇ ਨੇ ઓર ਇੱਥੇ ਕਥਾਕੀਰਤਾ ਔਰ ਡੇਲੀ ਜਿਹੜੀ ਐ ਉਹ ਸੰਥਿਆ ਦੀਆਂ ਕਲਾਸਾਂ ਦੀ ਸੇਵਾ ਵੀ ਜਿਹੜੀ ਇਹਨਾਂ ਨੇ ਹੁਣ ਨਵੇਂ ਤਰੀਕੇ ਦੇ ਨਾਲ ਆਰੰਭ ਕਰਵਾਈ ਐ ਔਰ ਸਾਰੀ ਸੇਵਾ ਜਿਹੜੀ ਐ ਇਹਨਾਂ ਨੂੰ ਹੀ ਬਣ ਹੁੰਦੀ ਐ ਬਾਬਾ ਦਲੇਰ ਸਿੰਘ ਜੀ ਸੰਗਤਾਂ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੇ ਵਿਦਾਈ ਦੀ ਜਿਹੜੀ ਐ ਉਹ ਸਾਂਝ ਆਪ ਜੀ ਨੂੰ ਕਰਨੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਨਾਨਕ ਦੇਵ ਜੀ ਦੇ ਵਿਆਹ ਪਰਪਰਦੇ ਆਇਆ ਆਇਆ ਸੰਗਤਾਂ ਨੂੰ ਦੂਰ ਦਰਾਡੇ ਤੋਂ ਚੱਲ ਕੇ ਲਾਖ ਲੱਖ ਵਧਾਈਓ ਪਾਸ਼ਾ ਜੀ ਦੇ ਨਿਆਰੇ ਅੰਗ ਸੰਖਾਂ ਨੂੰ ਸੇਵਾ ਕਰਕੇ ਤਨ ਕਰਕੇ ਮਾਨ ਕਰਕੇ ਧੰਨ ਕਰਕੇ ਆਪਣਾ ਜੀਵਨ ਸਰਵ ਕਰ ਰਹੀਆਂ ਸੰਖਾਂ ਬਹੁਤ ਬਹੁਤ ਵਧਾਈਓ ਸੰਖਾਂ ਵਾਹਿਗੁਰੂ ਦਾ ਖਾਲਸਾ ਚਿਰਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲਖਣੀ ਦੇਵੀ ਜੀ ਦਾ ਵਿਆਹ ਪੁਰਬ ਜਰਾਏ ਉਹ ਬਟਾਲਾ ਦੀ ਧਰਤੀ ਤੇ ਬੜੀ ਖੁਸ਼ੀਆਂ ਤੇ ਚਾਹਮਾਂ ਦੇ ਨਾਲ ਮਨਾਇਆ ਗਿਆ ਉਸ ਤੋਂ 5 ਕਿਲੋਮੀਟਰ ਦੂਰੀ ਤੇ ਗੁਰਦੁਆਰਾ ਫਲਾਈ ਸਾਹਿਬ ਸਸੋਬਿਤ ਹੈ ਜਿੱਥੇ ਕੀ ਸ੍ਰੀ ਗੁਰੂ ਨਾਨਕ ਦੇਵ ਜੀ ਤਰਕ ਸਾਹਿਬ ਸਿਰਸਰੇ ਦਾਤਨ ਕਰਦੇ ਹੋਏ ਇਸ ਥਾਂ ਤੇ ਪਹੁੰਚੇ ਸੀ ਤੇ ਉਹਨਾਂ ਨੇ ਇੱਥੇ ਜਿਹੜੀ ਦਾਤਨ ਸੀ ਉਹ ਗੱਡ ਦਿੱਤੀ ਤੇ ਅੱਜ ਕਿਤੇ ਨਾ ਕਿਤੇ ਉਹ ਦਾਤਨ ਦਾ ਜਿਹੜਾ ਦਰਖਤ ਹੈ ਬਹੁਤ ਵੱਡਾ ਦਰਖਤ ਬਣ ਗਿਆ ਤੇ ਲੋਕ ਜਿਹੜੇ ਨੇ ਇੱਥੇ ਨਤਮਸਤਕ ਹੁੰਦੇ ਨੇ ਤੇ ਗੁਰੂ ਸਾਹਿਬ ਦਾ ਅਸ਼ੀਰਵਾਦ ਬਰਾਬਤ ਕਰਦੇ ਸਪਾ ਗਰੰਤੀ ਸਿੰਘ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਕਿ ਬਹੁਤ ਪਰਾਤਨ ਗੁਰਦੁਆਰਾ ਹੈ ਤੇ ਇੱਥੇ ਸਿਰ ਗੁਰੂ ਨਾਨਕ ਦੇਵ ਜੀ ਨੇ ਆਣ ਕੇ ਦਾਤਨ ਜਰੀ ਗੱਡੀ ਸੀ ਤੇ ਅੱਜ ਉਹ ਦਰਖਤ ਫਲਾਈ ਸਾਹਿਬ ਦਾ ਜਿਹੜਾ ਦਰਖਤ ਬਣਿਆ ਹੋਇਆ ਇਹ ਹਜ਼ਾਰਾਂ ਨਹੀਂ ਲੱਖਾਂ ਦੀ ਤਦਾਰ ਦੇ ਵਿੱਚ ਸੰਗਤ ਪਹੁੰਚਦੀ ਏ ਤੇ ਗੁਰਦੁਆਰਾ ਕਮੇਟੀ ਵੱਲੋਂ ਵੀ ਜਰੇ ਨੇ ਉਪਤਾ ਜਰੇ ਨੇ ਇੰਤਜ਼ਾਮ ਕੀਤੇ ਗਏ ਨੇ ਲੰਗਰ ਪਹਨਾਰੇ ਦੀ ਹਰ ਇੱਕ ਵਿਵਸਥਾ ਦੇ ਜਰੀਏ ਉਹ ਪੂਰੀਆਂ ਕੀਤੀਆਂ ਗਿਆ ਨੇ ਸੋ ਵੀਡੀਓ ਨੂੰ ਮਤਬਾਤ ਸ਼ੇਅਰ ਕਰੋ ਕੈਮਰਾ ਪਰਸਨ ਪਵਨ ਅੰਗਰ왈 ਦੇ ਨਾਲ ਲੱਕੀ ਰਾਜਪੂਤ ਬਟਾਲਾ